ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਤੇ ਜੇ ਤੁਸੀਂ ਚੈਨਲ ਤੇ ਨਿਊ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ। ਤੇ ਅੱਜ ਆਪਾਂ ਸੋਚਿਆ ਕਿ ਚਲੋ ਘਰੇ ਬੈਠੇ ਹਾਂ ਫ੍ਰੀ, ਤੇ ਅੱਜ ਆਪਾਂ ਘਰੇ ਵੇਸਣ ਬਣਾਉਣੇ ਆ, ਕਿਉਂਕਿ ਗਰਮੀ ਆ ਤੇ ਆਪਾਂ ਜਿੱਦਾਂ ਕੋਈ ਹੋਰ ਜ਼ਿਆਦਾ ਗਰਮ ਚੀਜ਼ ਬਣਾ ਨਹੀਂ ਸਕਦੇ ਹਨਾ। ਤੇ ਵੈਸੇ ਇੰਡੀਆ ਆਪਣੇ ਜ਼ਿਆਦਾ ਗਰਮੀ ਆ, ਇੱਥੇ ਘੱਟ, ਪਰ ਫਿਰ ਵੀ ਇਸ ਵਾਰ ਕਹਿੰਦੇ ਆ ਕਿ ਸਭ ਤੋਂ ਵੱਧ ਸੱਠ ਸਾਲ ਦੇ ਵਿੱਚ ਗਰਮੀ ਦਾ ਰਿਕਾਰਡ ਟੁੱਟਿਆ ਵਾ ਇੱਥੇ। ਤੇ ਕਾਫੀ ਜ਼ਿਆਦਾ ਗਰਮੀ, ਆਪਾਂ ਹੋਰ ਕੋਈ ਗਰਮ ਚੀਜ਼ ਨਹੀਂ ਖਾ ਸਕਦੇ ਗਰਮੀ ਜ਼ਿਆਦਾ ਹੋਣ ਕਰਕੇ। ਤੇ ਆਪਾਂ ਸੋਚਿਆ ਚਲੋ ਆਪਾਂ ਵੇਸਣ ਦੀ ਬਰਫੀ ਬਣਾਉਣੇ ਆ। ਵੇਸਣ ਜਿਹੜਾ ਕਹਿ ਸਕਦੇ ਤਾਸੀਰ ਵਿੱਚ ਠੰਡਾ ਹੁੰਦਾ, ਗਰਮ ਨਹੀਂ ਹੁੰਦਾ ਜ਼ਿਆਦਾ। ਤੇ ਆਪਾਂ ਚੱਲ ਗਏ ਜੀ ਸਟੋਰਾਂ ਨੂੰ, ਤੇ ਇੱਥੇ ਨੇੜੇ ਨੋਰਮਾ ਸਟੋਰ ਆ, ਬਾਕੀ ਤੇ ਸਟੋਰ ਕਾਫੀ ਦੂਰ ਪੈਂਦੇ ਆ, ਤੇ ਆਪਾਂ ਨੋਰਮੇ ਚਲੇ ਗਏ ਤੇ ਨੋਰਮੇ ਤੋਂ ਆਪਾਂ ਵੇਸਣ ਲਿਆ ਤੇ ਇੱਕ ਚੀਨੀ ਖਤਮ ਹੋਈ ਸੀ, ਮੈਂ ਕਿਹਾ ਚੀਨੀ ਲੈ ਲੈਂਦੇ ਆ। ਤੇ ਇਹ ਦੋਵੇਂ ਚੀਜ਼ਾਂ ਲੈ ਕੇ ਤੇ ਆਪਾਂ ਘਰ ਨੂੰ ਚੱਲ ਪਏ। ਤੇ ਬਾਕੀ ਇਹ ਆ ਕਿ ਇੱਥੇ ਕੋਈ ਵੀ ਆਪਾਂ ਨੂੰ ਕੋਈ ਚੀਜ਼ ਚਾਹੀਦੀ ਆ ਹੈ ਨਾ, ਆਪਾਂ ਬਿਲਕੁਲ ਜਾ ਕੇ ਲੈ ਸਕਦੇ ਹਾਂ। ਕਈ ਵਾਰ ਆਪਾਂ ਨੂੰ ਇੰਡੀਆ ਇਹ ਮੁਸ਼ਕਲਾਂ ਆਉਂਦੀਆਂ ਵਾ ਪਿੰਡਾਂ 'ਚ ਰਹਿੰਦਿਆਂ ਨੂੰ ਕਿ ਆਪਾਂ ਨੂੰ ਸ਼ਹਿਰ ਜਾਣਾ ਪੈਂਦਾ ਵਾ, ਫਿਰ ਆਪਾਂ ਘਾਲੋਂ ਜਿਹੀ ਕਰ ਦਈਦੀ ਹੈ ਨਾ। ਇੱਥੇ ਹਰ ਇੱਕ ਪਿੰਡ, ਸ਼ਹਿਰ, ਕੋਈ ਵੀ ਟਾਊਨ ਆ ਛੋਟਾ ਜਿਹਾ ਵੀ ਆ, ਉੱਥੇ ਵੀ ਸਟੋਰ ਮਿਲ ਹੀ ਜਾਂਦੇ ਆ ਤੇ ਆਪਾਂ ਈਜ਼ਲੀ ਕੋਈ ਚੀਜ਼ ਖਰੀਦ ਸਕਦੇ ਹਾਂ। ਤੇ ਲਓ ਜੀ, ਆਪਾਂ ਆ ਗਏ ਕਿਚਨ 'ਚ ਤੇ ਹੁਣ ਆਪਾਂ ਬਣਾਉਂਦੇ ਹਾਂ ਆਪਣਾ ਵੇਸਣ। ਤੇ ਇੱਧਰ ਆਪਣੀ ਇਹ ਕਿਚਨ ਆ, ਕਿਚਨ ਦੇ ਵਿੱਚ ਹੀ ਛੋਟਾ ਜਿਹਾ ਰੂਮ ਬਣਿਆ ਜਿੱਥੇ ਜਿੱਦਾਂ ਆਪਾਂ ਕੱਪੜੇ ਵਗੈਰਾ ਸੁਕਾਉਂਦੇ ਆ। ਤੇ ਲਓ ਜੀ, ਆਪਾਂ ਵੇਸਣ ਰੱਖ ਲਿਆ ਸੀ ਤੇ ਇਹ ਆਪਾਂ ਵੇਸਣ ਛਾਣ ਕੇ ਰੱਖਿਆ, ਨਾਲ ਹੀ ਇਹ ਚੀਨੀ ਆ। ਤੇ ਚੀਨੀ ਦਾ ਜਿੱਦਾਂ ਇੱਥੇ ਪਾਊਡਰ ਮਿਲਦਾ, ਆਪਣੇ ਚੀਨੀ ਥੋੜ੍ਹੀ ਮੋਟੀ ਮਿਲਦੀ ਆ ਤੇ ਇੱਥੇ ਪਾਊਡਰ ਟਾਈਪ ਜੀ ਮਿਲਦੀ ਆ। ਤੇ ਆਹ ਆਪਾਂ ਦੇਸੀ ਘਿਓ, ਇਹ ਮੈਂ ਸਵੇਰੇ ਜਦੋਂ ਪਹਿਲੀ ਚਾਹ ਬਣਾਈ ਤੇ ਨਾਲ ਹੀ ਇਹ ਬਣਾ ਕੇ ਰੱਖ ਲਿਆ ਸੀ। ਬਹੁਤ ਵਧੀਆ ਦੇਸੀ ਘਿਓ ਬਣਿਆ ਆਪਣਾ ਘਰ ਦਾ। ਬਟਰ ਲਿਆ ਕੇ ਆਪਾਂ, ਬਟਰ ਦੀਆਂ ਟਿੱਕੀਆਂ ਵਧੀਆ ਈਜ਼ਲੀ ਇੱਥੋਂ ਮਿਲ ਜਾਂਦੀਆਂ ਵਾ, ਤੇ ਉਹ ਲਿਆ ਕੇ ਤੇ ਆਪਾਂ ਸੌਖੇ ਤਰੀਕੇ ਨਾਲ ਘਰੇ ਹੀ ਦੇਸੀ ਘਿਓ ਬਣਾਈਦਾ ਵਾ। ਤੇ ਹੁਣ ਆਪਾਂ ਗੈਸ ਕਰਦੇ ਹਾਂ ਔਨ। ਇਹ ਬਿਜਲੀ ਵਾਲੇ ਚੁੱਲ੍ਹੇ ਆ ਇੱਥੇ ਜ਼ਿਆਦਾਤਰ, ਆਪਾਂ ਨੂੰ ਪਤਾ ਇਹੀ ਹੁੰਦੇ ਆ। ਦੂਜੇ ਵੀ ਜਿੱਦਾਂ ਆਪਾਂ ਉੱਥੇ ਗੈਸ ਸਿਲੰਡਰ ਭਰਵਾਉਂਦੇ ਆ ਤੇ ਉਹ ਜਿੱਦਾਂ ਕਹਿ ਲਓ ਕਿ ਥੋੜ੍ਹਾ ਜਿਹਾ ਇੱਥੇ ਵੀ ਉਹ ਮਹਿੰਗਾ ਪੈਂਦਾ ਵਾ, ਤੇ ਆਪਾਂ ਇਲੈਕਟ੍ਰੋਨਿਕ ਚੁੱਲ੍ਹੇ ਜਿੱਥੇ ਆਪਾਂ ਬੇਸਮੈਂਟ। ਤੇ ਆਹ ਛੋਟੀ ਜਿਹੀ ਕਿਚਨ ਆ ਆਪਾਂ ਨੂੰ ਮਿਲੀ ਤੇ ਇੱਥੇ ਸਾਰਾ ਸਮਾਨ ਟਿਕਾਇਆ ਵਾ। ਇਹ ਆਪਣਾ ਓਵਨ ਆ ਤੇ ਇੱਧਰ ਫਰਿੱਜ ਆ ਸਾਰਾ ਛੋਟਾ ਜਿਹਾ, ਤੇ ਨਾਲ ਹੀ ਇੱਧਰ ਵਾਸ਼ਿੰਗ ਮਸ਼ੀਨ ਵੀ ਕਿਚਨ ਦੇ ਵਿੱਚ ਹੀ ਰੱਖੀ ਆ।
ਤੇ ਲਓ ਜੀ, ਆਪਾਂ ਬਣਾਉਂਦੇ ਆ ਵੇਸਣ। ਇਹ ਆਪਾਂ ਜਿਹੜੇ ਡਰਾਈ ਫਰੂਟਸ ਆ, ਅਖਰੋਟ ਵਗੈਰਾ ਹੋ ਗਏ, ਸੀਡਸ ਵਗੈਰਾ, ਫੁੱਲ ਮਖਾਣੇ, ਤੇ ਇਹ ਸਾਰੇ ਆਪਾਂ ਇਹਨਾਂ ਨੂੰ ਬਲੈਂਡਰ ਨਾਲ ਬਲੈਂਡ ਕਰਕੇ ਮਿਕਸੀ ਦੇ ਵਿੱਚ, ਤੇ ਇਹ ਆਪਾਂ ਸਾਈਡ ਤੇ ਰੱਖ ਲਿਆ। ਤੇ ਹੁਣ ਆਪਾਂ ਗੈਸ ਕਰਦੇ ਹਾਂ ਔਨ, ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਰੱਖਣਾ ਵਾ, ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਕਰਦੇ ਹਾਂ ਤੇ ਆਪਾਂ ਨੂੰ ਪਤਾ ਫਿਰ ਉਹ ਵੇਸਣ ਸੜ ਜੂਗਾ ਤੇ ਉਹ ਬਰਫੀ ਫਿਰ ਵਧੀਆ ਤਰੀਕੇ ਨਾਲ ਨਹੀਂ ਬਣਨੀ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਵੇਸਣ। ਤੇ ਤੁਸੀਂ ਵੀ ਜੁੜੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ, ਤੇ thank you so ਮੱਚ ਮੇਰਾ ਵਲੌਗ ਵੇਖਣ ਵਾਸਤੇ। ਤੇ ਇਦਾਂ ਹੀ ਹਰ ਇੱਕ ਵਲੌਗ ਨੂੰ ਪਿਆਰ ਦਿਆ ਕਰੋ, ਸਾਰਾ ਵਲੌਗ ਵਾਚ ਕਰਿਆ ਕਰੋ। ਤੇ ਲਓ ਜੀ, ਆਪਾਂ ਬਣਾਉਂਦੇ ਆ ਵੇਸਣ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਘਿਓ ਐਡ ਕਰਦੇ ਹਾਂ, ਤੇ ਮਤਲਬ ਉਸ ਹਿਸਾਬ ਦੇ ਨਾਲ ਜਿੰਨਾ ਆਪਾਂ ਵੇਸਣ ਪਾਉਣਾ ਵਾ, ਉਤੋਂ ਅੱਧੀ ਕੁਆਂਟੀਟੀ ਆਪਾਂ ਘਿਓ ਦੀ ਲੈ ਸਕਦੇ ਹਾਂ। ਬਾਕੀ ਤੁਸੀਂ ਵੱਧ ਵੀ ਪਾਉਣਾ ਵਾ ਤੇ ਉਹ ਕੋਈ ਇਸ਼ੂ ਨਹੀਂ ਆ, ਬਸ ਪਚਾਉਣ ਦੀ ਗੱਲ ਆ, ਮਿਹਦਾ ਤੁਹਾਡਾ ਕਾਇਮ ਚਾਹੀਦਾ, ਤੇ ਉੱਦਾਂ ਕੋਈ ਚੱਕਰ ਨਹੀਂ ਆ। ਤੇ ਬੜਾ ਹੀ ਵਧੀਆ ਦੇਸੀ ਘਿਓ ਅੱਜ ਬਣ ਕੇ ਤਿਆਰ ਹੋਇਆ ਸੀ, ਤੇ ਮੈਂ ਕਿਹਾ ਅੱਜ ਹੀ ਆਪਾਂ ਘਿਓ ਬਣਾਇਆ ਵਾ ਤੇ ਆਪਾਂ ਸਭ ਤੋਂ ਪਹਿਲਾਂ ਇਹਦਾ ਵੇਸਣ ਬਣਾਉਂਦੇ ਆ। ਤੇ ਕਾਫੀ ਦਿਨਾਂ ਦੇ ਹੀ ਕਹਿੰਦੇ ਹਾਂ ਕਿ ਚਲੋ ਗਰਮੀ ਆ ਤੇ ਕੁਛ ਨਾ ਕੁਛ ਚਾਹ ਨਾਲ ਖਾਣ ਨੂੰ ਬਣਾਉਂਦੇ ਆ, ਤੇ ਫਿਰ ਅੱਜ ਸਾਡਾ ਟਾਈਮ ਲੱਗਿਆ ਤੇ ਅੱਜ ਫਿਰ ਆਪਾਂ ਕਿਹਾ ਵੀ ਚਲੋ ਵੇਸਣ ਬਣਾ ਲੈਂਦੇ ਆ, ਨਾਲੇ ਇਹ ਸੌਖਾ ਛੇਤੀ ਬਣ ਜਾਂਦਾ ਵਾ ਈਜ਼ਲੀ। ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਲਾਈਟ ਤੇ ਪੱਖਾ ਵੀ ਕਰਤਾ ਔਨ, ਕਿਉਂਕਿ ਜਿੱਦਾਂ ਇੱਥੇ ਕਿਚਨ ਵਗੈਰਾ 'ਚ ਜ਼ਿਆਦਾ ਧੂੰਆਂ ਹੋ ਜੇ ਤੇ ਉਹ ਜਿਹੜਾ ਹੂਟਰ ਜਿਹਾ ਇਹਨਾਂ ਦਾ ਅਲਾਰਮ ਜਿਹਾ ਹੈ ਨਾ, ਉਹ ਵੱਜ ਜਾਂਦਾ ਵਾ। ਤੇ ਇੱਧਰ ਬਾਰੀ ਆ ਛੋਟੀ ਜਿਹੀ, ਉੱਧਰ ਦੀ ਹਵਾ ਕ੍ਰੋਸ ਹੁੰਦੀ ਰਹਿੰਦੀ ਆ। ਤੇ ਆਪਾਂ ਇਹ ਪਾਤਾ ਘਿਓ ਦੇ ਵਿੱਚ ਵੇਸਣ, ਤੇ ਹੁਣ ਆਪਾਂ ਮੀਡੀਅਮ ਫਲੇਮ ਰੱਖ ਕੇ, ਜਿੱਦਾਂ ਕਿਉਂਕਿ ਆਪਾਂ ਇਹਨੂੰ ਅੱਗ ਨੂੰ ਤੇਜ਼ ਨਹੀਂ ਕਰ ਸਕਦੇ। ਜੇ ਆਪਾਂ ਚੁੱਲ੍ਹੇ 'ਤੇ ਵੀ ਜਿੱਦਾਂ ਆਪਾਂ ਇੰਡੀਆ ਬਣਾਉਂਦੇ ਆ ਤੇ ਉਹ ਵੀ ਮੱਠੀ ਮੱਠੀ ਅੱਗ 'ਤੇ ਬਣਾਈਦਾ ਵਾ, ਕਿਉਂਕਿ ਫਿਰ ਨਹੀਂ ਤੇ ਉਹ ਸੜ ਸਕਦਾ, ਜਲ ਸਕਦਾ ਵਾ ਵੇਸਣ, ਤੇ ਫਿਰ ਜਿੱਦਾਂ ਉਹਦੇ ਵਿੱਚ ਟੇਸਟ ਦੇ ਵਿੱਚ ਫਰਕ ਪੈ ਜਾਂਦਾ ਵਾ। ਤੇ ਹੁਣ ਹੌਲੀ ਹੌਲੀ ਮੈਂ ਘਿਓ ਪਾ ਕੇ ਤੇ ਵੇਸਣ ਨੂੰ ਹੌਲੀ ਹੌਲੀ ਥੋੜ੍ਹਾ ਜਿਹਾ ਇਹਨੂੰ ਆਪਾਂ ਬਲੈਂਡ ਕਰਦੇ ਹਾਂ, ਜਿੱਦਾਂ ਵਿੱਚ ਪਲਮਸ ਜੇ ਵਿੱਚ ਹੋ ਜਾਂਦੇ ਆ ਹੈ ਨਾ, ਬਬਲਸ ਜੇ ਬਣ ਜਾਂਦੇ ਆ ਵੇਸਣ ਦੇ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਚੰਗੀ ਤਰ੍ਹਾਂ ਮੈਲਟ ਕਰਨਾ ਹੁੰਦਾ ਵਾ ਵੇਸਣ ਨੂੰ। ਤੇ ਇਹ ਆਪਾਂ ਪਾਤੇ ਆ ਜੀ ਡਰਾਈ ਫਰੂਟ, ਤੇ ਮੈਨੂੰ ਸੀਗਾ ਕਿ ਇਹ ਵੀ ਨਾਲੇ ਮਿਕਸ ਹੁੰਦੇ ਜਾਣ। ਤੇ ਹੁਣ ਆਪਾਂ ਸ਼ੂਗਰ ਵੀ ਐਡ ਕਰਤੀ ਆ। ਤੇ ਹੁਣ ਲਓ ਜੀ, ਇਹ ਮੈਂ ਨਾਲ ਹੀ ਆਟਾ ਗੁੰਨ ਕੇ ਰੱਖ ਲਿਆ ਸੀ, ਕਿਉਂਕਿ ਸਵੇਰ ਦੇ ਅਸੀਂ ਚਾਹ ਹੀ ਪੀਤੀ ਸੀ, ਦੋ ਵਾਰ ਚਾਹ ਪੀ ਲਈ ਤੇ ਰੋਟੀ ਨੂੰ ਦਿਲ ਨਹੀਂ ਕੀਤਾ। ਫਿਰ ਜਦੋਂ ਮੈਂ ਵੇਸਣ ਬਣਾਇਆ, ਬਾਰਾਂ ਕੁ ਵੱਜ ਗਏ ਸੀ, ਤੇ ਫਿਰ ਮੈਨੂੰ ਸੀਗਾ ਕਿ ਨਾਲੇ ਵੇਸਣ ਭੁੱਜੇ, ਵੇਸਣ ਬਣ ਜੂਗਾ, ਤੇ ਫਿਰ ਉਹਨੂੰ ਠੰਡਾ ਹੋਣ ਲਈ ਆਪਾਂ ਫਰਿੱਜ 'ਚ ਲਾ ਕੇ ਤੇ ਉਦੋਂ ਹੀ ਮੈਂ ਨਾਲ ਫੁਲਕੇ ਲਾਉਂਗੀ। ਤੇ ਰਾਤ ਆਪਾਂ ਸਾਗ ਬਣਾਇਆ ਸੀ, ਤੇ ਮੈਂ ਕਿਹਾ ਚਲੋ ਸਾਗ ਨਾਲ ਫੁਲਕੇ ਖਾਵਾਂਗੇ। ਤੇ ਇਹ ਆਪਾਂ ਸ਼ੂਗਰ ਐਡ ਕਰਤੀ ਆ ਥੋੜ੍ਹੀ, ਮੈਂ ਪਹਿਲਾਂ ਪਾਈ ਸੀ ਪਰ ਮੈਨੂੰ ਲੱਗਿਆ ਵੀ ਥੋੜ੍ਹੀ ਜਿਹੀ ਜਿੱਦਾਂ ਘੱਟ ਆ ਇਹ, ਟੇਸਟ ਕਰਕੇ ਵੇਖਿਆ ਸੀ ਤੇ ਫਿੱਕਾ ਜਿਹਾ ਟੇਸਟ ਆਉਣ ਡਿਆ ਸੀ। ਇੱਥੇ ਖੰਡ ਵੀ ਕਹਿ ਲਓ ਆਪਣੇ ਜਿੱਦਾਂ ਇੰਡੀਆ ਵਾ ਉੱਦਾਂ ਦੀ ਨਹੀਂ ਮਿਲਦੀ, ਥੋੜ੍ਹੇ ਜਿਹੇ ਡਿਫਰੈਂਟ ਹੀ ਚੀਜ਼ਾਂ ਦਾ ਟੇਸਟ ਹੁੰਦਾ ਵਾ। ਮਿਰਚ ਮਸਾਲੇ ਵੀ ਜਿਹੜੇ ਆ ਉਹ ਜਿੱਦਾਂ ਆਪਣੇ ਆ ਉਹ ਟੇਸਟ ਨਹੀਂ ਉੱਦਾਂ ਦਾ ਆਉਂਦਾ। ਤੇ ਇਹ ਆਪਾਂ ਪਲੇਟ 'ਤੇ ਆਇਲ ਲਗਾ ਕੇ ਇਹਦੇ ਵਿੱਚ ਆਪਾਂ ਫਿਰ ਵੇਸਣ ਨੂੰ ਪਲਟਾਂਗੇ ਤੇ ਫਿਰ ਉਹਨੂੰ ਬਰਾਬਰ ਕਰਕੇ ਤੇ ਫਿਰ ਜਦੋਂ ਠੰਡਾ ਹੋਊਗਾ ਫਿਰ ਉਹਦੇ ਪੀਸ ਕਰਾਂਗੇ। ਤੇ ਘਿਓ ਤਾਂ ਲਾਇਆ ਕਿਉਂਕਿ ਜਦੋਂ ਆਪਾਂ ਪੀਸ ਕਰਕੇ ਉਹਨਾਂ ਨੂੰ ਕੱਟਣਾ ਵਾ, ਕੱਢਣਾ ਵਾ ਪਲੇਟ ਦੇ ਵਿੱਚੋਂ, ਤੇ ਫਿਰ ਥੱਲੇ ਪਲੇਟ ਨਾਲ ਵੇਸਣ ਚਿਪਕੂਗਾ ਨਾ, ਇਸ ਲਈ ਆਪਾਂ ਇਹਦੇ ਵਿੱਚ ਦੇਸੀ ਘਿਓ ਥੋੜ੍ਹਾ ਜਿਹਾ ਲਾਤਾ ਵਾ। ਤੇ ਵੇਸਣ ਵੀ ਆਪਣਾ ਭੁੱਜ ਗਿਆ, ਬਹੁਤ ਹੀ ਸੋਹਣਾ, ਬੜੀ ਸੋਹਣੀ ਸਮੈਲ ਆਉਂਦੀ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਇੱਦਾਂ ਅਲਟ ਪਲਟ ਕਰਕੇ ਤੇ ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਰੱਖਾਂਗੇ ਤੇ ਫਿਰ ਫਰਿੱਜ ਦੇ ਵਿੱਚ ਇਹਨੂੰ ਲਾਵਾਂਗੇ। ਤੇ ਮੇਰੇ ਹਿਸਾਬ ਨਾਲ ਦੋ ਤਿੰਨ ਘੰਟੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਵੇਸਣ ਆ ਉਹ ਇੱਕ ਮਤਲਬ ਜੰਮ ਜਾਂਦਾ ਵਾ ਤੇ ਸਖਤ ਜਿਹਾ ਹੋ ਜਾਂਦਾ ਵਾ। ਤੇ ਲਓ ਜੀ, ਹੁਣ ਆਪਾਂ ਪਲੇਟ ਦੇ ਵਿੱਚ ਇਹਨੂੰ ਪਾ ਦੇਣ ਲੱਗੇ ਹਾਂ ਤੇ ਫਿਰ ਇਹਨੂੰ ਫਰਿੱਜ 'ਚ ਲਾਉਂਦੇ ਹਾਂ ਤੇ ਉਸ ਤੋਂ ਬਾਅਦ ਵੇਖਦੇ। ਅਸੀਂ ਫਸਟ ਟਾਈਮ ਹੀ ਟਰਾਈ ਕੀਤਾ ਵਾ ਤੇ <laughs> ਮੈਨੂੰ ਇਹ ਵੀ ਸੀ ਪਤਾ ਨਹੀਂ ਪੀਸ ਬਣਨੇ ਆ ਕਿ ਨਹੀਂ, ਹੈ ਨਾ? ਜਦੋਂ ਆਪਾਂ ਚੀਜ਼ ਪਹਿਲੀ ਵਾਰ ਬਣਾਈ ਹੋਵੇ, ਸਾਨੂੰ ਥੋੜ੍ਹੀ ਕਨਫਿਊਜ਼ਨ ਜਿਹੀ ਹੁੰਦੀ ਆ। ਤੇ ਅੱਜ ਥੋੜ੍ਹਾ ਜਿਹਾ ਫ੍ਰੀ ਟਾਈਮ ਸੀਗਾ ਤੇ ਆਪਾਂ ਸੋਚ ਰਹੇ ਸੀ ਕਿੰਨੇ ਦਿਨਾਂ ਤੇ, ਮੈਂ ਕਿਹਾ ਚਲੋ ਆਪਾਂ ਬਣਾਉਣੇ। ਉਹ ਵੇਖੋ, ਸਾਗ ਬਣਿਆ ਪਿਆ ਆਪਣਾ, ਆਟਾ ਵੀ ਰੈਡੀ ਆ, ਗੁੰਨ ਕੇ ਮੈਂ ਰੱਖ ਲਿਆ। ਤੇ ਹੁਣ ਬਸ ਜਦੋਂ ਵੇਸਣ ਬਣ ਗਿਆ ਫਿਰ ਫੁਲਕੇ ਲਾਉਣੇ ਆ। ਤੇ ਲਓ ਜੀ, ਆਪਾਂ ਪਲੇਨ ਕਰਕੇ ਤਰੀਕੇ ਨਾਲ ਇਹਨੂੰ ਪਲੇਟ ਵਿੱਚ ਸਜਾਤਾ ਵਾ ਤੇ ਹੁਣ ਇਹਨੂੰ ਆਪਾਂ ਲਾ ਦਿੰਨੇ ਆ ਜੀ ਫਰਿੱਜ ਦੇ ਵਿੱਚ। ਤੇ ਲਓ ਜੀ, ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖਤਾ ਵਾ ਤੇ ਹੁਣ ਵੇਖਦੇ ਆ ਇਹ ਕਿਵੇਂ ਦਾ ਬਣ ਕੇ ਆਉਂਦਾ। ਤੇ ਇਹ ਮੈਂ ਦੋ ਤਿੰਨ ਘੰਟੇ ਹੀ, ਸਾਨੂੰ ਵੱਧ ਹੀ ਟਾਈਮ ਲੱਗ ਗਿਆ, ਮੈਂ ਕਿਹਾ ਜੇ ਆਪਾਂ ਰਹਿਣ ਦਿੰਨੇ ਆ। ਫਿਰ ਜਦੋਂ ਆਪਾਂ ਵੇਸਣ ਨੂੰ ਕੱਢਿਆ ਤੇ ਇਹਦੇ ਪੀਸ ਕੀਤੇ, ਵਧੀਆ ਪੀਸ ਬਣ ਗਏ। ਤੇ ਥੋੜ੍ਹਾ ਜਿਹਾ ਜਿੱਦਾਂ ਆਪਾਂ ਦੇਸੀ ਘਿਓ ਕਾਫੀ ਪਾਇਆ ਸੀ, ਥੋੜ੍ਹਾ ਜਿਹਾ ਭੁਰਦਾ ਵੀ ਸੀ ਵੇਸਣ ਵਧੀਆ ਬਣਿਆ ਕਰਕੇ। ਤੇ ਬਾਅਦ ਵਿੱਚ ਫਿਰ ਅਸੀਂ ਇਹਦੇ ਪੀਸ ਕਰ ਲਏ ਤੇ ਵਧੀਆ ਪੀਸ ਹੋ ਗਏ। ਤੇ ਬਾਕੀ ਆਪਾਂ ਹੈ ਨਾ ਨਿਗਰਾਨੀ 'ਚ ਜਿਹੜੀ ਚੀਜ਼ ਬਣਾਈ ਹੋਵੇ, ਬਜ਼ਾਰੀ ਚੀਜ਼ਾਂ ਆਪਾਂ ਖਾਂਦੇ ਹਾਂ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਨੇ ਕਿੰਨੀ ਸ਼ੂਗਰ ਐਡ ਕੀਤੀ ਹੁੰਦੀ ਆ, ਕਿੱਦਾਂ ਦਾ ਘਿਓ ਯੂਜ਼ ਕੀਤਾ ਹੁੰਦਾ। ਸਗੋਂ ਉਹਦੇ ਨਾਲੋਂ ਅੱਜ ਕੱਲ੍ਹ YouTube 'ਤੇ ਹਰ ਇੱਕ ਰੈਸਪੀ ਆ ਤੇ ਉਹ ਵੇਖ ਕੇ ਸਗੋਂ ਖੁਦ ਆਪਾਂ ਨੂੰ ਘਰੇ ਟਰਾਈ ਕਰਨੀ ਚਾਹੀਦੀ ਆ। ਤੇ ਲਓ ਜੀ, ਆਪਾਂ ਇਹਦੇ ਬੜੇ ਸੋਹਣੇ ਪੀਸ ਕਰ ਲਏ ਤੇ ਫਿਰ ਆਪਾਂ ਦੋ ਤਿੰਨ ਕੰਟੇਨਰ ਲਏ ਤੇ ਉਹ ਲੱਭੇ, ਉਹਨਾਂ ਦੇ ਵਿੱਚ ਜਿਹੜਾ ਸਮਾਨ ਸੀਗਾ ਉਹਨੂੰ ਕਿਸੇ ਹੋਰ ਥਾਂ ਐਡਜਸਟ ਕੀਤਾ। ਤੇ ਫਿਰ ਮੈਂ ਕਿਹਾ ਆਪਾਂ ਡੱਬਿਆਂ ਦੇ ਵਿੱਚ ਪਾ ਕੇ ਵਧੀਆ ਇਹਨਾਂ ਨੂੰ ਏਅਰ ਟਾਈਟ ਵਾਲੇ ਡੱਬੇ ਲੈ, ਢੱਕਣਾਂ ਵਾਲੇ, ਕਿ ਵਧੀਆ ਰਵੇ, ਖਰਾਬ ਨਾ ਹੋਵੇ ਵੇਸਣ। ਤੇ ਹੁਣ ਇਹਨੂੰ ਆਪਾਂ ਸਵੇਰੇ ਸਵੇਰੇ ਡੇਲੀ ਚਾਹ ਦੇ ਨਾਲ ਖਾਵਾਂਗੇ। ਤੇ ਤੁਸੀਂ ਵੀ ਕਰੋ ਇੰਜੋਏ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਵੇਸਣ ਘਰੇ ਬਣਾਉਣ ਦਾ। ਤੇ ਗਰਮੀਆਂ ਵਿੱਚ ਵੈਸੇ ਵੀ ਵਧੀਆ ਵਾ, ਹੈ ਨਾ? ਤੇ ਕਿਉਂਕਿ ਚਾਹ ਨਾਲ ਕੁਛ ਨਾ ਕੁਛ ਤੇ ਖਾਣ ਨੂੰ ਆਪਣਾ ਦਿਲ ਕਰਦਾ ਹੀ ਆ। ਤੇ ਬਜ਼ਾਰੀ ਕੋਈ ਕੇਕ ਵਗੈਰਾ ਖਾਣ ਨਾਲੋਂ ਵਧੀਆ ਕਿ ਆਪਾਂ ਆਪਣੇ ਹੱਥੀਂ ਇੱਦਾਂ ਦੀ ਚੀਜ਼ ਤਿਆਰ ਕਰੀਏ। ਤੇ ਸੋ ਦੱਸਿਓ ਜੀ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਇਹ ਵਲੌਗ।
ਤੇ ਮੈਂ ਕਿਹਾ ਚਲੋ ਆਪਾਂ ਵੇਸਣ ਬਣਾਉਣਾ ਹੀ ਆ ਤੇ ਨਾਲ ਵੀਡੀਓ ਵੀ ਸ਼ੂਟ ਕਰਦੇ ਹਾਂ, ਤੇ ਵੇਖ ਕੇ ਤੁਹਾਨੂੰ ਵੀ ਹੋਊਗਾ ਕਿ ਆਪਾਂ ਵੀ ਬਣਾਉਣੇ ਆ। ਤੇ ਲਓ ਜੀ, ਆਪਾਂ ਸਾਰੇ ਪੀਸ ਕਟਿੰਗ ਕਰਕੇ ਤੇ ਡੱਬਿਆਂ ਦੇ ਵਿੱਚ ਪਾ ਕੇ ਰੱਖ ਲਏ ਸੀ, ਤੇ ਇਹ ਤਿੰਨ ਡੱਬੇ ਆਪਣੇ ਕੋਲ ਭਰ ਗਏ ਆ। ਹੁਣ ਇਹ ਮੈਨੂੰ ਲੱਗਦਾ ਆਪਣਾ ਦੋ ਤਿੰਨ ਮੰਥ ਚੱਲੂਗਾ, ਤੇ ਡੇਲੀ ਦਾ ਇੱਕ ਪੀਸ ਵੀ ਚਾਹ ਨਾਲ ਖਾਧਾ ਤੇ ਵਾਧੂ ਦਿਨ ਲੰਘ ਜਾਣੇ। Thank you so ਮੱਚ ਜੀ ਵਲੌਗ ਵੇਖਣ ਵਾਸਤੇ। ਤੇ ਫਿਰ ਆਪਾਂ ਵੇਸਣ ਬਣਾ ਕੇ ਸ਼ਾਮ ਨੂੰ ਥੋੜ੍ਹਾ ਟਾਈਮ ਆ ਗਏ ਬਾਹਰ। ਤੇ ਧੰਨਵਾਦ ਜੀ ਵਲੌਗ ਵੇਖਣ ਵਾਸਤੇ। ਇਸੇ ਤਰ੍ਹਾਂ ਅਗਲੇ ਵੀ ਵਲੌਗ ਵੇਖਿਓ। Thank you so ਮੱਚ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.